ਹਾਂ ਬਾਈ, ਉਹ ਚੀਜ਼ ਨਹੀਂ ਹੈਗੀ। ਆਪਾਂ ਤੇਰੇ ਸਾਹਮਣੇ ਬੱਚਾ ਵੀ ਨਹੀਂ ਛੱਡਿਆ ਤੇ ਧਾਰਾਂ ਦੇਖ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਆਪਾਂ ਹੀ ਭੇਜ ਦਾਂਗੇ।
ਅਗਲੇ ਜਮਾਨ ਲੈ ਚਵਾਈ ਚਬੂਈ ਦਾ ਸੱਜਣੋ ਪੰਪ ਵਾਲਾ ਕੰਮ ਆ।
ਹਾਂ,
ਬਾਕੀ ਭਲਵਾਨ ਦੀ ਜਿਹੜੀ ਸਿਲੈਕਸ਼ਨ ਆ, ਸਿਲੈਕਸ਼ਨ ਵੀ ਇਹ ਸੱਜਣ ਦੀ ਯਾਰ ਜਾਨਵਰਾਂ ਦੀ ਚੰਗੀ ਹੁੰਦੀ ਆ।
ਆਪਾਂ ਮਾੜੀ ਚੀਜ਼ ਨਹੀਂ ਲੈਂਦੇ ਬਾਈ, ਥੱਲੇ ਵੀ ਮਾੜੀ ਨਹੀਂ ਲੈਂਦੀ, ਥੱਲੇ ਬਾ ਦੇਖ ਬੈਠ ਨੂੰ, ਨਾਲੇ ਸਾਫ਼ ਕਰੀ ਵਾ ਬਾਈ, ਬੋਲਾਂ ਜਮਾ ਪੱਲ ਦੀ।
ਬੱਚਾ ਕੀ ਆ ਨਾਲ ਇਹਦੇ? ਅੱਛਾ, ਬੱਚਾ ਕੀ ਆ ਨਾਲ ਇਹਦੇ?
ਹਾਂ, ਮਗਰ ਬੱਚੀ ਆ ਭਰਾ ਮੇਰਾ, ਗਿਰ ਪੂਰੀ ਅਸਲ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਕਰਾਰ ਵਾਲਾ, ਤਹਿਸੀਲ ਰਾਮਪੁਰਾ ਫੂਲ, ਤੇ ਜੇ ਜ਼ਿਲ੍ਹਾ ਗੱਲ ਕਰ ਲਈਏ ਸੱਜਣਾ ਨੂੰ, ਜ਼ਿਲ੍ਹਾ ਰਹਿ ਜਾਂਦਾ ਬਠਿੰਡਾ। ਜਾਨਵਰ ਦਿਖਾਵਾਂਗੇ ਦੋ ਸੱਜਣੋ। ਇਸ ਘਰ ਚੋਂ ਪਹਿਲਾਂ ਵੀ ਆਪਾਂ ਕਾਫੀ ਵਾਰ ਵੀਡੀਓ ਬਣਾ ਚੁੱਕੇ ਆ। ਆਪਾਂ ਪਹੁੰਚੇ ਆ ਬਬਲੂ ਕੋਲੇ, ਬਬਲੂ ਭਲਵਾਨ ਕੋਲੇ ਪਹੁੰਚੇ ਆ ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਜੇ ਗੱਲ ਕਰ ਲਈਏ ਵੀਡੀਓ 'ਚ ਹੀ ਕਰਾਵਾਂਗੇ। ਇੱਕ ਤਾਂ ਦਿਖਾਵਾਂਗੇ ਸਾਹੀਵਾਲ ਪਿਓਰ ਜੈਡ ਬਲੈਕ ਤੇ ਮਗਰ ਇਹਦੇ ਹੈਗੀ ਆ ਗਿਰ ਨਸਲ ਦੀ ਬੱਚੀ ਸੱਜਣੋ, ਤੇ ਇੱਕ ਦਿਖਾਵਾਂਗੇ HF cross, ਗਰਮੀ 'ਚ ਚੱਲਣ ਵਾਲੀ ਆਈਟਮ ਆ, ਝਾਲਰ ਝੂਲਰ ਵੀ ਆ ਗਲ ਤੇ, ਤੇ ਕੱਦ ਕਾਠ ਦੀ ਗੱਲ ਕਰ ਲਈਏ ਕੱਦ ਕਾਠ ਵੀ ਚੰਗਾ। ਆਜੋ ਜੀ। ਹੋਰ ਬਬਲੂ ਕੀ ਹਾਲ ਚਾਲ ਆ?
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਹਾਂ ਹਾਂ, ਜਮਾ ਓਕੇ ਆ ਬਾਈ।
ਪਹਿਲਾਂ ਕਿਵੇਂ ਰਿਹਾ ਕੰਮ ਆਪਾਂ ਵੀਡੀਓ ਪਾਈ ਸੀ ਹੈ?
ਬਾਈ ਜਮਾ ਓਕੇ ਰਿਪੋਰਟਾਂ, ਜਮਾ ਓਕੇ, ਜਮਾ ਓਕੇ ਰਿਪੋਰਟਾਂ।
ਔਖੇ ਦੀਆਂ ਰਿਪੋਰਟਾਂ ਵੀ। ਹਾਂ, ਆਹ ਬੱਚੀ ਤੋਂ ਕਰ ਲੈਣਾ ਸ਼ੁਰੂ। ਕਿਹੜਾ ਸੂਆ ਇਹਦਾ?
ਇਹ ਬਾਈ ਦੂਜਾ ਸੂਆ, ਚਾਰ ਦੰਦ ਆ ਮੂੰਹੋਂ।
ਮੂੰਹੋਂ ਚਾਰ ਦੰਦ।
ਹਾਂ, ਪਲੂਣ ਨੇ 21 ਕਿਲੋ ਦੁੱਧ ਪਾਇਆ ਹੋਇਆ ਨੇ ਬਾਈ। ਥਣ ਸਲੋਟ ਜਮਾ ਠੰਡੀ ਸੀਲ ਪੂਰੀ ਆ ਬਾਈ।
ਅੱਛਾ, ਸੂਈ ਨੂੰ ਕਿੰਨੇ ਦਿਨ ਹੋ ਗਏ ਹੁਣ?
ਹਾਂ, ਸੂਈ ਨੂੰ ਬਾਈ ਕੱਲ ਸੂਈ ਆ, ਜੇਰ ਜੂਰ ਜਮਾ ਕੰਪਲੀਟ ਆ, ਠੰਡੀ ਸੀਲ ਵਸਾਕਾਂ ਹੀ ਵਜਾ ਥੱਲੇ, ਇੰਨੀ ਠੰਡੀ ਸੀਲ ਆ ਭਰਾ। ਲੈ ਧਾਰਾ ਮਾਰ ਕੇ ਦਿਖਾ ਦਿੰਨੇ ਆਪਾਂ, ਕੋਈ ਬੱਚਾ ਨਹੀਂ ਛੱਡਿਆ, ਕੁਛ ਨਹੀਂ ਬਾਈ, ਐਂ ਧਾਰਾ ਮਾਰ ਦਿੰਨੇ ਆਪਾਂ।
ਨਹੀਂ, ਸਾਹੀਵਾਲ ਕਹਿੰਦੇ ਥੋੜੀਆਂ ਜਿਹੀਆਂ ਗਰਮ ਹੁੰਦੀਆਂ ਨਾ।
ਹਾਂ ਬਾਈ, ਉਹ ਚੀਜ਼ ਨਹੀਂ ਹੈਗੀ। ਆਪਾਂ ਤੇਰੇ ਸਾਹਮਣੇ ਬੱਚਾ ਵੀ ਨਹੀਂ ਛੱਡਿਆ ਤੇ ਧਾਰਾਂ ਦੇਖ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਆਪਾਂ ਹੀ ਭੇਜ ਦਾਂਗੇ।
ਅਗਲੇ ਜਮਾਨ ਲੈ ਚਵਾਈ ਚਬੂਈ ਦਾ ਸੱਜਣੋ ਪੰਪ ਵਾਲਾ ਕੰਮ ਆ।
ਹਾਂ,
ਬਾਕੀ ਭਲਵਾਨ ਦੀ ਜਿਹੜੀ ਸਿਲੈਕਸ਼ਨ ਆ, ਸਿਲੈਕਸ਼ਨ ਵੀ ਇਹ ਸੱਜਣ ਦੀ ਯਾਰ ਜਾਨਵਰਾਂ ਦੀ ਚੰਗੀ ਹੁੰਦੀ ਆ।
ਆਪਾਂ ਮਾੜੀ ਚੀਜ਼ ਨਹੀਂ ਲੈਂਦੇ ਬਾਈ, ਥੱਲੇ ਵੀ ਮਾੜੀ ਨਹੀਂ ਲੈਂਦੀ, ਥੱਲੇ ਬਾ ਦੇਖ ਬੈਠ ਨੂੰ, ਨਾਲੇ ਸਾਫ਼ ਕਰੀ ਵਾ ਬਾਈ, ਬੋਲਾਂ ਜਮਾ ਪੱਲ ਦੀ।
ਬੱਚਾ ਕੀ ਆ ਨਾਲ ਇਹਦੇ? ਅੱਛਾ, ਬੱਚਾ ਕੀ ਆ ਨਾਲ ਇਹਦੇ?
ਹਾਂ, ਮਗਰ ਬੱਚੀ ਆ ਭਰਾ ਮੇਰਾ, ਗਿਰ ਪੂਰੀ ਅਸਲ ਦੇ ਬੱਚੀ।
ਮਗਰ ਇਹਦੇ ਹੈਗੀ ਆ ਗਿਰ ਨਸਲ ਦੀ ਬੱਚੀ ਆ ਸੱਜਣੋ।
ਹਾਂ,
ਜਿਹੜੇ ਸੱਜਣ ਸ਼ੌਕੀਨ ਹੁੰਦੇ ਨਾ ਵੀ ਆਪਾਂ ਗਿਰ ਨਸਲ ਦੀ ਬੱਚੀ ਲੈਣੀ ਆ, ਇਹ ਨਸਲ ਆ ਗਈ ਬਈ ਗੁਜਰਾਤ ਦੀ ਤੇ ਸੀਮਨ ਬਾਈ ਨੇ ਗਿਰ ਦਾ ਲਵਾਇਆ ਹੋਇਆ ਸੀ। ਲੈ ਖੋਲ ਕੇ ਤੋਰ ਦੇ ਇੱਕ ਵਾਰੀ।
ਠੰਡੀ ਸੀਲ ਪੂਰੀ ਆ ਬਾਈ।
ਸੂਆ ਦੂਜਾ, ਮੂੰਹੋਂ ਚਾਰ ਦੰਦ।
ਹਾਂ ਹਾਂ ਬਾਈ,
ਲੈ ਸੱਜਣੋ ਸੂਆ ਹੈਗਾ ਦੂਜਾ ਤੇ ਮੂੰਹੋਂ ਹੈਗੀ ਆ ਚਾਰ ਦੰਦ, ਤੇ ਮੇਨ ਗੱਲ ਆ ਵੀ ਬਲੈਕ ਗਈ ਬਿਲਕੁਲ, ਤੇ ਆ ਵੀ ਯਾਰ ਚੰਗੇ ਕੱਦ ਕਾਠ ਚ ਗਈ, ਤੇ ਥਣ ਥਨੌੜ ਤਾਂ
ਪੂਰਾ ਫੁੱਲ ਵਜਨ ਆ, ਪੂਰਾ ਫੁੱਲ ਹਾਈਟ ਆ ਬਾਈ ਇਹਦੀ।
ਹਾਂ, ਥਣ ਥਨੌੜ ਦਾ ਲਾਜਵਾਬ ਹੀ ਲੱਗਿਆ ਹਨਾ।
ਹਾਂ ਬਾਈ, ਥੋੜੀ ਧਲੈਰੇ ਦੀ ਔਲ ਜੀ ਕਰਦੀ ਆ,
ਤੋਰ ਦਿਆਂ ਇਹਨੂੰ। ਆ ਥਣ ਥਨੌੜ ਲੱਗਿਆ ਲਾਜਵਾਬ ਤੇ ਕੱਦ ਕਾਠ ਵਾਲੀ ਬੱਚੀ ਆ ਸੱਜਣੋ, ਤੇ ਲੇਵੇ ਲੂਵੇ ਵਾਲੀ ਵੀ ਬਾ ਕਮਾਲ ਹੀ ਆ। ਬਸ ਇੱਥੋਂ ਮੋੜ ਲਾ ਬਾਈ, ਮੈਂ ਥੋੜਾ ਜਿਹਾ ਹੌਲੀ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਥੋੜਾ ਬਸ ਰੂਆ ਕਰਦੀ ਆ।
ਹਾਂ, ਥੋੜਾ ਜਿਹਾ ਬੱਚੇ ਦਾ ਕਰਦੀ ਆ, ਉਹਦੇ ਕਰਕੇ ਜ਼ਰੂਰ ਡਰਦੀ ਆ, ਪਰ ਆਰਡਰ ਉਡਰ ਦੀ ਬਾ ਕਮਾਲ ਆ ਯਾਰ, ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਥਣ ਥਨੌਟ ਵੀ ਟੌਪ ਕੁਆਲਿਟੀ ਦਾ ਲੱਗਿਆ,
ਟੌਪ ਜਾਂ ਠੰਡੀ ਸੀਲ ਆ ਭਰਾ ਮੇਰਾ, ਪੂਰੀ ਬਰਫ ਵਰਗੀ, ਉਹ ਚੀਜ਼ ਨਹੀਂ ਵੀ ਲੱਤਾਂ ਮਾਰੀ ਜਾਊਗੀ।
ਤੇ ਧਾਰਾਂ ਧੂਰਾਂ ਵੀ ਬਾਈ ਨੇ ਮਾਰ ਕੇ ਤੁਹਾਨੂੰ ਦਿਖਾਤੀਆਂ। ਤੇ ਬਾਕੀ ਕੋਈ ਸੱਜਣ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਬਾਈ ਤੋਂ ਮੰਗਾ ਸਕਦਾ, ਨੇੜੇ ਆ ਕੇ ਪਾਸ ਕਰਕੇ ਲਿਜਾਣੀ ਆ।
ਹਾਂ, ਬਾਕੀ ਆਇਆ ਚਾਹੇ ਦੁਬਾਰੇ ਫੇਰ ਬਾਈ ਆ ਗੇੜਾ ਲਵਾ ਕੇ ਲੈ ਆਪਾਂ, ਦੁਬਾਰੇ ਫੇਰ ਧਾਰਾ ਮਾਰ ਦਿੰਦੇ ਲੈ।
ਹਾਂ, ਠੰਡੀ ਸੀਲ ਆ ਪੂਰੀ ਹੈ ਨਾ। ਤੇ ਚਵਾਈ
ਮੈਂ ਕਿਹਾ ਬਾਈ ਯਾਰ ਪੂਰੀ ਠੰਡੀ ਸੀਲ ਆ, ਪੂਰੀ ਪੀੜੀ ਡਾ ਕੇ ਦੋਨੇ ਪਾਸੇ ਬਹਿ ਕੇ ਚੋਲਾ।
ਪੈਸੇ ਕਿੰਨੇ ਲਵਾਂਗੇ ਜੀ?
ਪੈਸੇ ਮੁੱਲ 75,000 70,000 ਦੀ ਦੇ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ। ਅਸਲ ਵੈੜ ਆ ਜੀ, ਜਿਹੜਾ ਬਾਈ ਘਰੇ ਲੈ ਗਿਆ ਆਖੂ ਯਾਦ ਰੱਖੂ ਬਾਈ ਵੀ ਹਾਂ ਬਾਬੂ ਨੇ ਬੈਠ ਦਿੱਤੀ ਸੀਗੀ।
ਇਹ ਦੇ ਦਾਂਗੇ 70 ਦੇ, 70 ਚ ਮਾਨਤਾਨ ਛੋਟ ਛੱਪਾ ਕਰ ਦਾਂਗੇ ਹਨਾ,
ਹਾਂ ਕਰ ਦਾਂਗੇ। ਅਸਲ ਵੈੜ ਆ, ਦੁੱਧ ਬਾਈ ਆਪਾਂ 21 ਕਿਲੋ ਕਹਿ ਕੇ ਦਿੱਤਾ, 21 ਕਿਲੋ ਰਹਿ ਕੇ ਦੇਵਾਂ, ਆਪਾਂ ਗੱਪ ਨਹੀਂ ਮਾਰਦੇ ਵੀ ਆਪਾਂ।
ਠੀਕ ਹੈ। ਆ ਦੁੱਧ ਤਾਂ ਸੇਵਾ ਦੀ ਹੁੰਦਾ, ਦੁੱਧ ਮੇਨ ਗੱਲ ਸੱਜਣੋਂ ਸੇਵਾ ਦਾ ਵੀ ਹੁੰਦਾ।
ਹਾਂ ਬਾਕੀ ਦੁੱਧ ਪੁੱਤ ਕਰਮਾਂ ਦੇ ਆ।
ਹੁਣ ਆ ਜਾ 2 ਨੰਬਰ ਵਾਲੀ ਤੇ, ਇਹਦਾ ਕੀ ਸੀਨ ਹੈ, ਇਹ ਵੀ ਤੋਰ ਦੇ ਖੋਲ ਕੇ।
ਹਾਂ ਇਹ ਬਾਈ ਪਲੂਣ ਆ, ਦੋ ਦੰਦ ਆ ਮੂੰਹੋਂ ਪਿਓਰ।
ਅੱਛਾ, ਤਾਂ ਇਹ ਸੱਜਣੋਂ ਹੈਗੀ ਆ ਮੂੰਹੋਂ ਦੋ ਦੰਦ ਤੇ ਬਾਡੀ ਬੂਡੀ ਇਹਦੀ ਵੀ ਪੂਰੀ ਡਬਲ ਆ ਤੇ ਲੰਬਾਈ ਲੰਬੂਈ ਵੀ ਤੁਸੀਂ ਦੇਖ ਸਕਦੇ ਹੋ ਫੁੱਲ ਹੈਵੀ ਹੈ ਤੇ ਲੈਂਥ ਵੀ ਚੰਗੀ ਆ ਤੇ ਥਣ ਥਨੌਟ ਵੀ ਚੰਗਾ ਲੱਗਿਆ ਜੇ ਗੱਲ ਕਰ ਲਈ ਤਾਂ।
ਇਹ ਪਰਸੋਂ ਸੂਈ ਆ ਬਾਈ, ਜਮਾ ਬੋਲਿਓ ਸਾਫ ਆ, ਜੇਰ ਜੂਰ ਓਕੇ ਆ।
ਇਹ ਕਦੋਂ ਸੂਈ ਆ ਬਬਲੂ?
ਪਰਸੋਂ ਸੂਈ ਆ ਬਾਈ, ਪਿਓਰ ਦੋ ਦੰਦ ਆ ਮੂੰਹੋਂ, ਦੰਦ ਵੀ ਦਿਖਾ ਦੇ,
ਬਾ ਕਮਾਲ ਆ ਇੱਥੇ। ਲੈ ਦੰਦ ਵੀ ਸੱਜਣੋਂ ਤੁਹਾਨੂੰ ਆਪਾਂ ਚੈੱਕ ਕੇ ਕਰਾ ਦੇਣਾ, ਦੋ ਦੰਦ ਆ।
ਦੋ ਦੰਦ ਆ ਪਿਓਰ ਮੂੰਹੋਂ। ਹੁਣ ਇਹ ਥੱਲੇ ਬਾਈ 17 18 ਕਿਲੋ ਬੋਲੀ ਤਿਆਰ ਆ, ਦੁੱਧ 25 26 ਕਿਲੋ ਪਾ ਦੂ।
ਤੇ ਬਾਕੀ ਅੱਛਾ 17 18 ਹੁਣ ਆਪਾਂ ਡੰਗ ਦੋ ਡੰਗ ਚਵਾ ਦਾਂਗੇ।
ਹਾਂ ਹਾਂ ਬਾਈ ਜਮਾ ਮਿਣ ਕੇ ਦੇ ਦਾਂ, ਠੰਡੀ ਸੀਲ ਬੜੀ ਆ।
ਅੱਛਾ ਹਾਂ, ਥਣ ਥਨੌਟ ਵੀ ਚੰਗਾ ਲੱਗਿਆ।
ਹਾਂ ਹਾਂ
ਤੇ ਮੇਨ ਗੱਲ ਆ ਯਾਰ ਜਿਹੜੀ ਬਾਡੀ ਵਾਲੀ ਬਹਿੜ ਆ ਨਾ,
ਹਾਂ ਪੂਰੀ ਫੁੱਲ ਹਾਈਟ ਆ, ਵਜਨ ਵੁਜਨ ਪੂਰਾ ਫੁੱਲ ਆ।
ਤੇ ਮੇਨ ਗੱਲ ਆ ਜਿਹੜੀ ਬਾਡੀ ਵਾਲੀ ਇਹਦੇ ਨਾਲ ਕਾਫ ਕੀ ਆ ਬਾਈ?
ਕਾਸੇ ਦੇ ਮਗਰ ਬੱਚਾ ਬਾਈ, ਥਣ ਥਨੌੜ ਦੇਖ ਗਾਂ ਦਾ ਬਾਈ, ਪੂਰਾ ਅਸਲ ਆ, ਗੁਲਾਬੀ ਥਣ।
ਅੱਛਾ, ਇਹਦੇ ਮਗਰ ਮੇਲ ਕਾਫ ਆ। ਤੇ ਮੇਨ ਗੱਲ ਆ ਜਿਹੜੀ ਇਹਦੇ ਯਾਰ ਝਾਲਰ ਵੀ ਆ ਗਰਦਨ ਤੇ ਥੋੜੀ ਕ੍ਰਾਸ ਚ ਪੈਂਦੀ ਆ, ਗਰਮੀ ਚੱਲਣ ਵਾਲੀ ਆਈਟਮ ਆ।
ਹਾਂ
ਇਹਦੇ ਬਬਲੂ ਕਿੰਨੇ ਪੈਸੇ ਲਵਾਂਗੇ?
ਬਾਕੀ ਜਮਾ ਬੋਲੋ ਖੀਸ ਸਾਫ ਕਰੀ ਵੇ ਬਾਈ, ਪੂਰੀ ਫੁੱਲ।
ਇਹਦੇ ਪੈਸੇ ਕਿੰਨੇ?
ਇਹਦਾ ਮੁੱਲ ਤਾਂ ਬਾਈ 1.5 ਆ, 1.3 ਦੀ ਛੱਡ ਦਾਂਗੇ ਆਪਾਂ।
ਅੱਛਾ, ਇੱਕ ਤਿੰਨ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਹਾਂ ਮਾਨ ਤਾਨ ਕਰ ਦਾਂਗੇ, ਪੂਰੀ ਫੁੱਲ ਸਾਈਜ਼ ਵਾਲੀ ਆ।
ਹਾਂ, ਬੋਲਾ ਕਿੰਨਾ ਦੱਸਿਆ ਹੁਣ?
ਬੋਲਾ ਹੁਣ 18 ਕਿਲੋ ਜਮਾ ਮਿਣ ਕੇ ਦੇ ਦਾਂਗੇ, ਪੁੱਤ 25 26 ਕਿਲੋ ਪਾ ਦੂ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਪਰਸੋਂ ਸੂਈ ਆ ਬਾਈ।
ਅੱਛਾ, 18 ਪਰਸੋਂ ਦੀ ਸੂਈ ਥੱਲੇ ਇਸ ਟਾਈਮ ਜੇ ਗੱਲ ਕਰ ਲਈਏ
ਹਾਂ ਹਾਂ ਜਮਾ ਭੋਰਾ ਭੋਰਾ ਪਲੂਣਾ ਸਾਫ ਕਰੀ ਵੇ ਬਾਈ ਥੋੜੀ।
ਰੈਡੀ ਦਾ। ਤੇ ਮੇਨ ਗੱਲ ਆ ਜਿਹੜੀ ਮੂੰਹੋਂ ਹੈਗੀ ਆ ਦੋ ਦੰਦ ਹਨਾ,
ਹਾਂ ਦੋ ਦੰਦ। ਹਾਂ
ਇਹ ਇੱਕ ਤਿੰਨ ਚੋਂ ਕਰ ਦਾਂਗੇ ਮਾਨਤਾਨ।
ਕਰ ਦਾਂਗੇ ਬਾਈ, ਕਰ ਦਾਂਗੇ, ਅਸਲ ਵੈੜ ਆ।
ਆ ਮਾਨਤਾਨ ਬਾਈ ਕਹਿੰਦਾ ਆਏ ਗਏ ਸੱਜਣ ਦਾ ਕਰ ਦਾਂਗੇ। ਲੈ ਨੰਬਰ ਬੋਲ ਦੇ ਬਬਲੂ ਤੇਰਾ
ਨੰਬਰ ਹੈਗਾ 7009198064 ਬਾਈ, 7009198064।
ਇੱਕ ਵਾਰੀ ਹੋਰ ਬੋਲ ਦੇ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਕਰਾਰ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।